ਭਗਵੰਤ ਮਾਨ ਦਾ ਦੋਗਲਾ ਚਿਹਰਾ ਫਿਰ ਤੋਂ ਨਿਕਲ ਕੇ ਆਇਆ ਬਾਹਰ ਸੁਖਪਾਲ ਕਹਿਰਾ ਕੱਢ ਲਿਆਇਆ ਫਿਰ ਤੋਂ ਸਬੂਤ ਦੱਸੀਏ ਕਿ ਕਿਸਾਨਾਂ ਦੇ ਨਾਲ ਇੱਕ ਵਾਰ ਫਿਰ ਤੋਂ ਜਿਹੜਾ ਜਿਹੜੇ ਕਾਲੇ ਕਾਨੂੰਨ ਆ ਉਹਨਾਂ ਨੂੰ ਵਾਪਸ ਜਿਹੜਾ ਸਰਕਾਰ ਦੇ ਵੱਲੋਂ ਲਿਆ ਗਿਆ ਤੇ ਜਿਸ ਨੂੰ ਲੈ ਕੇ ਹੁਣ ਸੁਪਾਤ ਸਿੰਘ ਖੈਰਾ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧਦੇ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਬੀਤੇ ਦਿਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਆਪਣੀਆਂ ਮੰਗਾਂ ਦੇ ਲਈ ਪੱਕੀਆਂ ਡਟੀਆਂ ਹੋਈਆਂ ਨੇ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ ਉਦੋਂ ਤੱਕ ਅਸੀਂ ਧਰਨਾ ਨਹੀਂ ਛੱਡਾਂਗੇ ਤੇ ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਕਿਸਾਨਾਂ ਦੇ ਹੱਕ ਦੇ ਵਿੱਚ ਆ ਕੇ ਸਿਰਫ ਔਰ ਇਕ ਸਿਰਫ ਇੱਕ ਦਿਖਾਵਾ ਕੀਤਾ ਜਾ ਰਿਹਾ ਤੇ ਜਿਹੜਾ ਇਸ ਦਾ ਪਿਛਲਾ ਚਿਹਰਾ ਹੈ ਉਹ ਅੱਜ ਨਿਕਲ ਕੇ ਬਾਹਰ ਆ ਗਿਆ ਤੇ ਜਿਸ ਨੂੰ ਲੈ ਕੇ ਸੁਖਪਾਲ ਸਿੰਘ ਖੈਰਾ ਦੇ ਵੱਲੋਂ ਇਹ ਬਿਆਨ ਦੇ ਕੇ ਫਿਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਕਿਸਾਨਾਂ ਦੇ ਪੱਖ ਦੇ ਵਿੱਚ ਸੁਖਪਾਲ ਸਿੰਘ ਖੈਰਾ ਦਾ ਹੋਰ ਕੀ ਕਹਿਣਾ ਪੰਜਾਬ ਮੰਡੀ ਬੋਰਡ ਇਹਦਾ ਇੱਕ ਐਗਜ਼ੀਕਟਿਵ ਆਰਡਰ ਕੱਢਿਆ ਉਹਨਾਂ ਨੇ ਔਰ ਇਸ ਵਿੱਚ ਜਿਹੜਾ ਕਾਬਲੇ ਗੌਰ ਗੱਲ ਆ ਕਿ ਤੁਹਾਨੂੰ ਯਾਦ ਹੋਵੇਗਾ ਕਿ ਜਿਹੜੇ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਅੰਦੋਲਨ ਚੱਲਿਆ 2020 ਤੇ 21 ਦੇ ਵਿੱਚ ਜਿੱਥੇ 700 ਕਿਸਾਨ ਆਪਣਾ ਮਾਰਿਆ ਗਿਆ ਪੰਜਾਬ ਦਾ ਉਹ ਕੀ ਮੰਗਾਂ ਮੰਨਦੇ ਸੀ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਨੇ ਉਹ ਰੱਦ ਕੀਤੇ ਜਾਣ ਉਹ ਵਾਪਸ ਲਏ ਜਾਣ ਤਾਂ ਸਵਾ ਸਾਲ ਦੇ ਸੰਘਰਸ਼ ਤੋਂ ਬਾਅਦ ਭਾਜਪੀ ਨੇ ਉਹ ਕਾਨੂੰਨ ਵਾਪਸ ਲੈ ਪਾਵਾਂਗੇ ਉਹਨਾਂ ਨੇ ਆਪਣੀਆਂ ਵਾਅਦੇ ਪੂਰੇ ਨਹੀਂ ਕੀਤੇ ਐਮਐਸਟੀ ਵਗੈਰਾ ਨਹੀਂ ਬਣਾਏ ਉਹਨਾਂ ਚੋਂ ਇੱਕ ਕਾਨੂੰਨ ਜਿਹੜਾ ਆ ਮੇਰੇ ਹੱਥ ਵਿੱਚ ਆ ਉਹਦੇ ਚ ਇੱਕ ਕਾਨੂੰਨ ਇਹ ਸੀਗਾ ਕਿ ਅ ਬੀਜੇਪੀ ਦੀ ਗਵਰਨਮੈਂਟ ਨੇ ਪ੍ਰਸਤਾਵ ਰੱਖਿਆ ਸੀਗਾ ਕਿ ਅਸੀਂ ਕਿਸੇ ਵੀ ਜਗ੍ਹਾ ਨੂੰ ਪ੍ਰਾਈਵੇਟ ਮੰਡੀ ਡੈਜ਼ਿਗਨੇਟ ਕਰ ਸਕਦੇ ਹਾਂ ਪਰਚੇਸ ਸੈਂਟਰ ਤਾਂ ਕਿ ਪ੍ਰਾਈਵੇਟ ਪਲੇਅਰਸ ਨੇ ਜਿਹੜੇ ਅਡਾਨੀ ਵਰਗੇ ਅੰਬਾਨੀ ਵਰਗੇ ਕਾਰਪੋਰੇਟ ਕਰਾਣੇ ਉਹ ਜਿੰਸਾਂ ਦੀ ਖਰੀਦ ਉਸ ਪ੍ਰਾਈਵੇਟ ਪਰਚੇਸ ਸੈਂਟਰ ਤੋਂ ਖੁੱਲੇ ਆਮ ਕਰ ਸਕਣ ਆਪਣੀ ਮਰਜ਼ੀ ਦਾ ਭਾਅ ਲਾ ਸਕਣ ਔਰ ਕਿਸਾਨਾਂ ਦੀ ਦਾ ਜਿੰਨਾ ਚਾਹਣ ਸ਼ੋਸ਼ਣ ਕਰ ਸਕਣ ਤੇ ਪੰਜਾਬ ਸਰਕਾਰ ਨੇ ਉਹ ਉਹਨਾਂ ਤਿੰਨ ਕਾਨੂੰਨਾਂ ਵਿੱਚੋਂ ਇੱਕ ਜਿਹੜਾ ਪ੍ਰਾਈਵੇਟ ਮੰਡੀਕਰਨ ਦਾ ਬਿੱਲ ਸੀਗਾ ਉਹਨੂੰ ਵਿਧਾਨ ਸਭਾ 'ਚ ਤਾਂ ਲੈ ਕੇ ਨਹੀਂ ਆਏ ਇਹਨਾਂ ਨੂੰ ਪਤਾ ਸੀ ਕਿ ਸ਼ੋਰ ਮੱਚੇਗਾ ਉੱਥੇ ਆਪੋਜੀਸ਼ਨ ਪਾਰਟੀਆਂ ਰੌਲਾ ਪਾਉਣਗੀਆਂ ਕਿ ਤਾਂ ਤੁਸੀਂ ਮੋਦੀ ਦੇ ਤਿੰਨ ਕਾਨੂੰਨਾਂ ਵਿੱਚੋਂ ਇੱਕ ਕਾਨੂੰਨ ਚੱਕ ਕੇ ਕਰਤਾ ਇਹਨਾਂ ਨੇ ਬੜੀ ਹੁਸ਼ਿਆਰੀ ਦੇ ਨਾਲ ਪਹਿਲਾਂ ਇਹ ਗੱਲਾਂ ਪ੍ਰਚਾਰੀਆਂ ਅਖਬਾਰਾਂ ਦੇ ਵਿੱਚ ਕਿ ਗੱਲ ਇਹ ਆ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਫਸਲ ਆ ਰਹੀ ਹੈ ਇਹਦੀ ਸਟੋਰੇਜ ਵਾਸਤੇ ਇਹਦੇ ਪ੍ਰਬੰਧ ਵਾਸਤੇ ਇਹਨੂੰ ਸੇਫ ਸੰਭਾਲਣ ਵਾਸਤੇ ਸਾਡੇ ਕੋਲ ਵਿਵਸਥਾ ਨਹੀਂਗੀ ਤੇ ਇਹਨਾਂ ਨੇ ਮੰਡੀ ਬੋਰਡ ਦੇ ਵਿੱਚੋਂ ਇਹ ਹੁਕਮ ਪਾਸ ਕਰਤਾ ਹੁਣ ਐ ਕਰੋ ਸੀਰੀਅਲ ਇਹ ਇਹ ਕੀ ਕੀਤੇ ਨੇ ਕੋਸ਼ਤ ਜਿਹੜੇ ਸਾਈਲੋਜ਼ ਨੇ ਪੰਜਾਬ ਦੇ ਵਿੱਚ ਨੌ ਵੱਡੇ ਸਾਈਲੋਜ਼ ਨੇ ਨੌ ਜ਼ਿਲ੍ਹਿਆਂ ਦੇ ਵਿੱਚ ਨੇ ਉਹਨਾਂ ਨੌ ਜ਼ਿਲ੍ਹਿਆਂ ਵਿੱਚੋਂ ਇਹਨਾਂ ਨੇ ਜਿਹੜੇ ਨੌ ਸਾਈਲੋਜ਼ ਡੈਜ਼ਿਗਨੇਟ ਕਰਤੇ ਪ੍ਰਾਈਵੇਟ ਪਰਚੇਸ ਸੈਂਟਰ ਪ੍ਰਾਈਵੇਟ ਮੰਡੀ ਔਰ ਉਹਨਾਂ ਵਿੱਚੋਂ ਇੱਕ ਨੰਬਰ ਸੀਰੀਅਲ ਤੇ 6 ਨੰਬਰ ਸੀਰੀਅਲ ਤੇ ਨਿਗਾਹ ਮਾਰੋ ਪਹਿਲਾਂ ਇੱਕ ਨੰਬਰ ਤੇ ਮਾਰਿਓ ਜਿੱਥੇ ਕਿਤੇ ਫਿਰ 6 ਨੰਬਰ ਤੇ ਇਹ ਇੱਕ ਹੈਗਾ ਵਾ ਉਸੀ ਨਿਗਮ ਆਰਲੀ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਜਿਹੜਾ 1 ਨੰਬਰ ਸਾਇਲੋ ਫਰੀਦਕੋਟ ਕੋਟਕਪੂਰੇ ਚ ਹੈ ਇਹ ਅਡਾਨੀ ਕ੍ਰੁਪਤਾ ਹੈ ਅਡਾਨੀ ਸਾਇਲੋ ਇਹਦੀ ਕੈਪੈਸਿਟੀ ਹੈਗੀ ਆ ਆ ਦੇਖ ਲਓ ਅਡਾਨੀ ਲਿਖਿਆ ਵਰਡ ਇਹਦੀ ਕੈਪੈਸਿਟੀ ਹੈਗੀ ਆ 25000 ਟਨ ਕੈਪੈਸਿਟੀ 25000 ਟਨ ਮੈਟ੍ਰਿਕ ਟਨ 6 ਨੰਬਰ ਫਿਰ ਇਸੇ ਤਰੀਕੇ ਨਾਲ ਮੋਗਾ ਵਿੱਚ ਡਗਰੂ ਪਿੰਡ ਵਿੱਚ ਨਿਗਮ ਆਰ ਦੋ 6 ਨੰਬਰ ਦੇ ਉੱਤੇ ਐਨ ਜ਼ੂਮ ਇਨ ਕਰ ਦਿਓ ਜੀ ਇਹਦੀ ਕੈਪੈਸਿਟੀ ਹੈਗੀ ਆ ਜੀ 20000 ਮੈਟ੍ਰਿਕ ਟਨ ਕੈਪੈਸਿਟੀ ਹੈ ਇੱਕ ਤਾਂ ਨੌ ਜਿਹੜੇ ਸਾਈਲੋਜ਼ ਨੇ ਪੰਜਾਬ ਚ ਅਕਸਰ ਹੁਣ ਸਾਈਲੋ ਕੋ ਗਰੀਬ ਬੰਦਾ ਤਾਂ ਬਣਾ ਨਹੀਂ ਸਕਦਾ ਉਹਦਾ ਵੱਡੇ ਵੱਡੇ ਤਾਕਤਵਰ ਵਪਾਰੀਆਂ ਦੇ ਕਾਰਖਾਨੇਦਾਰਾਂ ਦੇ ਸ਼ਾਇਦ ਇਹਦੇ ਵਿੱਚ ਕੋਈ ਸਿਆਸਤਦਾਨ ਵੀ ਹੋਣਗੇ ਸਿੱਧੇ ਤੌਰ ਤੇ ਇਹ ਇਹਨਾਂ ਦੇ ਸਾਈਲੋਜ਼ ਪ੍ਰਾਈਵੇਟ ਮੰਡੀ ਡਿਕਲੇਅਰ ਕਰਤਾ ਹੁਣ ਪ੍ਰਾਈਵੇਟ ਮੰਡੀ ਦਾ ਮਕਸਦ ਸਾਦਾ ਸਾਦੇ ਸ਼ਬਦਾਂ ਚ ਇਹ ਆ ਕਿ ਇੱਕ ਤਾਂ ਵਿੱਚੋਂ ਜਿਹੜਾ ਪੱਲੇਦਾਰ ਸੀਗੇ ਉਹ ਸਾਰੇ ਕੱਟੇ ਗਏ ਜਿਹੜੀ ਲੇਬਰ ਕਲਾਸ ਸੀ ਵਿਚਾਰੇ ਜਿਹੜੇ ਪੈਸੇ ਕਮਾਉਂਦੇ ਨੇ ਮੰਡੀਆਂ 'ਚ ਮਿਹਨਤ ਕਰਦੇ ਨੇ ਉਹ ਸਾਰੇ ਵੱਢ ਦਿੱਤੇ ਆੜਤੀਏ ਸਾਰੇ ਕੱਟੇ ਗਏ ਅਡਾਨੀ ਦਾ ਜਾਂ ਜਿਹੜੇ ਵੱਡੇ ਕਾਰਪੋਰੇਟ ਦੇ ਸਾਈਲੋਸ ਨੇ ਉਹ ਡਾਇਰੈਕਟ ਕਿਸਾਨ ਕੋਲੋਂ ਭਾਵਾ ਖੇਤ 'ਚੋਂ ਫਸਲ ਚੱਕ ਕੇ ਤੇ ਖੁੱਲੀ ਸਟੋਰੇਜ ਉਹਦੇ 'ਚ ਕਿਸੇ ਬੋਰੀ 'ਚ ਨਹੀਂ ਪੈਣਾ ਬੋਰੀਆਂ ਵੀ ਇਕੱਠੀਆਂ ਗਈਆਂ ਉਹ ਚੱਕ ਕੇ ਖੁੱਲੀ ਫਸਲ ਆਪਣੇ ਸਾਈਲੋਸ ਵਿੱਚ ਸਟੋਰ ਕਰ ਸਕਦੇ ਕੀਮਤ ਉਹਨਾਂ ਦੀ ਮਰਜ਼ੀ ਹੈ ਅੱਜ ਤਾਂ ਦੇਣਗੇ ਉਹ ਐਮਐਸਪੀ ਦੇ ਬਹੁਤ ਸ਼ੋਰ ਬਹੁਤ ਆ ਸਾਡੇ ਦੇਸ਼ ਦੇ ਵਿੱਚ ਜੇ ਪ੍ਰਾਈਵੇਟ ਨਿੱਜੀਕਰਨ ਮੰਡੀਕਰਨ ਪ੍ਰਾਈਵੇਟਾਈਜ਼ ਹੁੰਦਾ ਰਿਹਾ ਹੁੰਦਾ ਰਿਹਾ ਹੁੰਦਾ ਰਿਹਾ ਹੌਲੀ-ਹੌਲੀ ਇਹ ਕਿਸਾਨਾਂ ਦਾ ਸ਼ੋਸ਼ਣ ਹੋਵੇਗਾ ਬਿਕੋਜ਼ ਉਹ ਫਿਰ ਸਟੋਰੇਜ ਦੀ ਇੰਨੀ ਵੱਡੀ ਕੈਪੈਸਿਟੀ ਹੋ ਜਾਂਦੀ ਉਹਨਾਂ ਦੇ ਕੋਲ ਕਿ ਫਿਰ ਉਹ ਰੇਟ ਸਾਰੀ ਉਸ ਫਸਲ ਦਾ ਉਹ ਤੈਅ ਕਰਦੇ ਨੇ ਮਿਸਾਲ ਦੇ ਤੌਰ ਤੇ ਸਾਡੇ ਗਵੰਡੀ ਸੂਬਾ ਹੈ ਹਿਮਾਚਲ ਪ੍ਰਦੇਸ਼ ਤੁਸੀਂ ਜਾ ਕੇ ਉੱਥੇ ਚੰਗਿਤਰਾ ਪੁੱਛੋ ਜਿੰਨੀ ਸੇਬਾਂ ਦੀ ਫਸਲ ਹੈ ਉਹ ਅਡਾਨੀ ਨੇ ਬਹੁਤ ਮੈਗਾ ਕੋਟ ਸਟੋਰੇਜ ਬਣਾ ਲਏ ਨੇ ਅਡਾਨੀ ਦੀ ਫਰਮ ਨਹੀਂ ਸਾਰੇ ਹਿਮਾਚਲ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਉਹ ਸਾਰਾ ਸੇਬ ਚੱਕ ਕੇ ਮਨਾਲੀ ਦਾ ਕੁੱਲੂ ਦਾ ਅਤੇ ਹੋਰ ਹਿਮਾਚਲ ਦਾ ਬਾਗਾਂ ਦਾ ਉਹ ਸਾਰਾ ਅਡਾਨੀ ਸਟੋਰ ਕਰਦੇ ਨੇ ਤੇ ਫਿਰ ਸੇਬ ਦੀ ਕੀਮਤ ਉਹ ਤੈਅ ਕਰਦੇ ਨੇ ਬਿਕੋਜ਼ ਇਟਸ ਅ ਕੈਸ਼ ਕ੍ਰੌਪ ਜਿੱਦਾਂ ਆਲੂ ਆ ਸਾਡਾ ਕੈਸ਼ ਕ੍ਰੌਪ ਆ ਜਿੱਦਾਂ 나ਸਿਕ ਦੇ ਵਿੱਚ ਪਿਆਜ਼ ਪੈਦਾ ਹੁੰਦੇ ਨੇ ਉਹ ਕੈਸ਼ ਕ੍ਰੌਪ ਆ ਤੁਸੀਂ ਦੇਖਦੇ ਰਹਿੰਦੇ ਨੇ ਕੀਮਤਾਂ ਫਲਕਚੂਏਟ ਕਰਦੀਆਂ ਰਹਿੰਦੀਆਂ ਕਈ ਵਾਰੀ ਤੇ ਨੋਬਤ ਆ ਜਾਂਦੀ ਕਿ ਆਲੂ ਸਾਰਾ ਸੁੱਟ ਦੇ ਦੇ ਕਿਸਾਨ ਸੜਕਾਂ ਤੇ ਕਿੰਨੂ ਸਾਰਾ ਖਲਾਰ ਦਿੱਤਾ ਬੋਰਾਂ ਨੇ ਸੜਕਾਂ ਤੇ ਪਿਆਜ਼ ਸਾਰਾ ਖਲਾਰ ਦਿੱਤਾ ਇਸੇ ਤਰ੍ਹਾਂ ਹੀ ਸੇਬ ਦਾ ਕੀਮਤ ਜਦੋਂ ਜਦੋਂ ਬੰਦੇ ਨੇ ਸਟੋਰੇਜ ਕੈਪੈਸਿਟੀ ਆਪਣੀ ਆ ਜਦ ਦਾ ਫਰਜ਼ ਕੋ ਮੈਂ ਅ ਮਤਲਬ ਮੰਦੇ ਵੇਲੇ ਸਾਰਾ ਮੈਂ ਸੇਬ ਚੱਕ ਕੇ ਆਪਣੇ ਕੋਲ ਸਟੋਰ ਕਰਤਾ ਚੰਗੇ ਵੇਲੇ ਮੈਂ ਉਸ ਨੂੰ ਕਈ ਗੁਣਾ ਕੀਮਤ ਦੇ ਉੱਤੇ ਮੈਂ ਵੇਚੂਗਾ ਐਨ ਉਸੇ ਤਰੀਕੇ ਨਾਲ ਭਗਵੰਤ ਮਾਨ ਸਰਕਾਰ ਨੇ ਉਹਨਾਂ ਤਿੰਨ ਕਾਲੇ ਕਾਨੂੰਨਾਂ ਵਿੱਚੋਂ ਇੱਕ ਕਾਨੂੰਨ ਨੂੰ ਚੋਰ ਦਰਵਾਜ਼ੇ ਰਾਹੀਂ ਮੰਡੀ ਬੋਰਡ ਰਾਹੀਂ ਐਗਜ਼ੀਕਟਿਵ ਆਰਡਰ ਪਾਸ ਕਰਕੇ ਬਿਨਾਂ ਵਿਧਾਨ ਸਭਾ 'ਚ ਲਿਆਂਦਿਆਂ ਬਿਨਾਂ ਤੁਹਾਨੂੰ ਦੱਸਿਆ ਇਹ ਸਾਰਾ ਜਿਹੜਾ ਹੈ ਖੇਡ ਆ ਉਹਨੇ ਖੇਡ ਲਈ ਆ ਔਰ ਇਹਦਾ ਵਿਰੋਧ ਸ਼ਾਇਦ 8 ਤਰੀਕ ਨੂੰ ਐ ਐਸਕੇਐਮ ਨੇ ਇੱਕ ਵਿਰੋਧ ਪ੍ਰਦਰਸ਼ਨ ਰੱਖਿਆ ਹੋਇਆ ਔਰ ਮੈਂ ਦੇਖਿਆ ਸੀਗਾ ਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਗਰੁੱਪ ਨੇ ਇਹਦਾ ਬੜਾ ਤਕੜਾ ਕਰੜਾ ਵਿਰੋਧ ਕੀਤਾ ਜੋਗਿੰਦਰ ਸਿੰਘ ਉਗਰਾਹਾਂ ਦੀ ਸਟੇਟਮੈਂਟ ਮੈਂ ਆਪ ਪੜ੍ਹੀ ਆ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹ ਜਿਹੜਾ ਬੰਦਾ ਹੈ ਜਿਨੇ ਭਗਮੀ ਭਗ ਬੰਨੀ ਆ ਜਿਹੜਾ ਸ਼ਹੀਦ ਭਗਤ ਸਿੰਘ ਦੀ ਫੋਟੋ ਤੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਇਹ ਤੁਹਾਡਾ ਨਹੀਂਗਾ ਨਾ ਕਿਸਾਨਾਂ ਦਾ ਵਾ ਇਹ ਅਸਲ ਵਿੱਚ ਹੁਣ ਦਿੱਲੀ ਦੀ ਖੇਡ ਖੇਡਦਾ ਕੱਲ ਤੁਸੀਂ ਦਿੱਲੀ ਸੁਣਿਆ ਸਭ ਕੁਝ ਹੋਇਆ ਉੱਥੇ ਇੰਡੀਆ ਅਲਾਈਅੰਸ ਵਿੱਚ ਕੇਜਰੀਵਾਲ ਦੀ ਅਰੈਸਟ ਤੋਂ ਬਾਅਦ ਦੂਸਰਾ ਨੁਕਤਾ ਮੈਂ ਤੁਹਾਡੇ ਨਾਲ ਹੀ ਗੱਲ ਕਰਨਾ ਚਾਹਣਾ ਹੁਣ ਕੋਠਿਆਂ ਤੇ ਚੜ ਕੇ ਰੋ ਰਹੇ ਨੇ ਸਾਰੇ ਕੇਜਰੀਵਾਲ ਸਾਹਿਬ ਦੀ ਘਰ ਵਾਲੀ ਉਸੇ ਕੁਰਸੀ ਤੇ ਬੈਠਦੀ ਆ ਜਿਹਦੇ ਤੇ ਕੇਜਰੀਵਾਲ ਬੈਠਦਾ ਸੀਗਾ ਪਿੱਛੇ ਅੱਗੇ ਝੰਡੇ ਰੱਖੇ ਹੋਏ ਨੇ ਪਿੱਛੇ ਬਾਬਾ ਸਾਹਿਬ ਅੰਬੇਦਕਰ ਤੇ ਸ਼ਹੀਦ ਭਗਤ ਸਿੰਘ ਦੀ ਫ ਕਹਿਣ ਤੋਂ ਪਾਪ ਕੇ ਕੇਜਰੀਵਾਲ ਹੌਲੀ ਹੌਲੀ ਸੰਕੇਤ ਦੇ ਰਿਹਾ ਵਾ ਕਿ ਅਗਰ ਮੈਂ ਲੰਬਾ ਸਮਾਂ ਕਿਉਂਕਿ ਲੰਬਾ ਸਮਾਂ ਰਹਿਣਾ ਪੈਣਾ ਮਲਟੀਪਲ ਕੇਸਸ ਆ ਬਹੁਤ ਵੱਡੀ ਠੱਗੀ ਠੋਰੀ ਹੌਲੀ ਹੌਲੀ ਤੁਹਾਡੇ ਸਾਹਮਣੇ ਆਵੇਗੀ ਉਹ ਕਹਿੰਦਾ ਜੇ ਨਹੀਂ ਜੇ ਮੈਨੂੰ ਅੰਦਰ ਰਹਿਣਾ ਪਿਆ ਤੇ ਅਗਲੀ ਚੀਜ਼ ਮੁੱਖ ਮੰਤਰੀ ਮੈਂ ਸੁਨੀਤਾ ਕੇਜਰੀਵਾਲ ਬਣਾਉਂਗਾ ਤੇ ਫਿਰ ਜਿਹੜੇ ਤੁਸੀਂ ਅੰਦੋਲਨ ਵੇਲੇ ਰੌਲਾ ਪਾਉਂਦੇ ਸੀ ਕਿ ਕਾਂਗਰਸ ਦੇ ਲੀਡਰ ਬੜੇ ਕਰਪਟ ਨੇ ਲਾਲੂ ਪ੍ਰਸ਼ਾਦ ਨੇ ਦੇਸ਼ ਲੂਟ ਲਿਆ ਲਾਲੂ ਪ੍ਰਸ਼ਾਦ ਨੇ ਰਾਪੜੀ ਦੇਵੀ ਕੋ ਬਣਾ ਦਿਆ ਕਿਸੇ ਐਮਐਲਏ ਕੋ ਨਹੀਂ ਬਣਾਇਆ केजरीवाल तो ने तो तो साउथ के बड़े बड़े आदमी लोगों को पहले पकड़ा फिर उन्होंने बयान नहीं दिए फिर गवर्नमेंट ने दोबारा दोबारा प्रेशर डाला फिर उनको अरेस्ट किया किसी के बेटे को अरेस्ट किया फिर उनसे बयान लिया मेरे खिलाफ और उसको वैदे माफ गुआ बना के उनको इस केस में ਪਰੀ ਕਰਵਾ ਦਿੱ ਗਿਆ ਬਿਲਕੁਲ ਕੇਜਰੀਵਾਲ ਸਾਹਿਬ 100% ਤੁਹਾਡਾ ਨਾਮ ਕਰੈਕਟ ਆ ਏਦਾਂ ਹੀ ਕਰਦੀਆਂ ਨੇ ਈਡੀਆਂ ਤੇ ਏਦਾਂ ਹੀ ਕਰਦੀਆਂ ਨੇ ਸੀਬੀਆਂ ਆ ਤੇ ਏਦਾਂ ਹੀ ਤੁਸੀਂ ਕਰਦੇ ਹੋ ਪੰਜਾਬ ਦੇ ਵਿੱਚ ਆ ਬੈਠਾ ਤੁਹਾਡੇ ਸਾਹਮਣੇ ਸੁਖਪਾਲ ਸਿੰਘ ਜੀ ਆ ਨੰਗਾ ਚਿੱਟਾ ਮੇਰੇ ਖਿਲਾਫ 9 ਸਾਲ ਤੇਰੇ ਖਿਲਾਫ ਤਾਂ ਤੁਸੀਂ ਕਹਿੰਦੇ ਨਾ 2 ਸਾਲ ਪੁਰਾਣਾ ਮੁਕਦਮਾ ਮੇਰੇ ਕੋਲ ਬੁਲਾ ਲਿਆ ਮੇਰੇ ਖਿਲਾਫ ਤਾਂ ਭਾਈ ਸਾਹਿਬ 9 ਸਾਲ ਪੁਰਾਣਾ ਮੁਕਦਮਾ ਚੱਕਿਆ ਤੁਸੀਂ 9 ਸਾਲ ਔਰ ਉਹਦੇ ਵਿੱਚ ਜਿਹੜਾ ਤੁਸੀਂ ਫੈਦੇ ਮਾਫ ਕਵਾ ਬਣਾਇਆ ਤੁਹਾਡੇ ਖਿਲਾਫ ਤਾਂ ਫੇਰ ਵੀ ਪੜੇ ਲਿਖੇ ਬੰਦਿਆਂ ਨੂੰ ਵੈਦੇ ਮਾਫ ਕਵਾ ਬਣਾਇਆ ਵਾ ਕੋਈ ਮਾੜਾ ਮੋਟਾ ਜਿਹੜਾ ਜਾਣਕਾਰ ਹੈ ਕਾਨੂੰਨ ਦਾ ਮੇਰੇ ਖਿਲਾਫ ਪਤਾ ਕਿਹਨੂੰ ਵੈਦੇ ਮਾਫ ਕਵਾ ਬਣਾਇਆ ਦੋਸਤੋ ਲੋਕੋ ਪੰਜਾਬੀਓ ਇੱਕ ਹਾਰਡਨਡ ਕ੍ਰਿਮੀਨਲ ਨੂੰ ਹਾਰਡਨਡ ਪੱਕਿਆ ਹੋਇਆ ਇੱਕ ਕ੍ਰਿਮੀਨਲ ਜਿਹਦੇ ਤੇ 24 ਮੁਕਦਮੇ ਦਰਜ ਨੇ ਉਹਨਾਂ ਵਿੱਚੋਂ ਬਹੁ ਗਿਣਤੀ ਐਨਡੀਪੀਐਸ ਦੇ ਐਕਸਾਈਜ਼ ਦੇ ਮੁਕਦਮੇ ਨੇ 7-8 ਐਕਸਾਈਜ਼ ਐਨਡੀਪੀਐਸ ਦੇ ਮੁਕਦਮੇ ਨੇ 7-8 10 ਸਾਲ ਪਹਿਲਾਂ ਕੈਦ ਕੱਟ ਚੁੱਕਾ ਵਾ ਅੱਜ ਵੀ ਉਹ ਜੇਲ੍ਹ ਵਿੱਚ ਆ 7-8 ਮਹੀਨੇ ਪਹਿਲਾਂ ਉਹਦੇ ਕੋਲ 6 ਕਿਲੋ ਹੀਰੋਇਨ ਸੀਆਈਏ ਸਟਾਫ ਕਪੂਰਥਾਲਾ ਨੇ ਲੱਭੀ ਜੇਲ੍ਹ ਵਿੱਚੋਂ ਕੱਢ ਕੇ ਲੈ ਆਂਦਾ ਉਸ ਬੰਦੇ ਨੂੰ ਕਹਿੰਦੇ ਖੈਰੇ ਦੇ ਖਿਲਾਫ ਬਿਆਨ ਦੇਣਾ ਕਿ ਤੈਨੂੰ ਹੋਰ ਇੱਕ ਐਨਡੀਪੀਐਸ ਦਾ ਪਰਚਾ ਬਣਾਇਆ ਉਹ ਕਹਿੰਦੇ ਜਨਾਬ ਦੇ ਦੇਣਾ ਜੀ ਉਹਦੇ ਕੋਲ ਬਿਆਨ ਲਿਆ ਮੇਰੇ ਖਿਲਾਫ ਕਿ ਖੈਰੇ ਨੇ ਆ ਇਸੇ ਘਰ ਚ ਮੈਂ ਬੈਠਾ 8 ਸਾਲ ਪਹਿਲਾਂ ਦੱਸਿਆ ਨਹੀਂ ਕੌਣ ਸੀ ਕਿੱਥੇ ਸੀ ਕੀ ਸਮਾਂ ਸੀਗਾ ਖੈਰੇ ਨੇ ਮੈਨੂੰ ਸੋਨੇ ਦਾ ਬਿਸਕੁਟ ਦਿੱਤਾ ਇਹ ਮੇਰੇ ਤੇ ਰਿਕਵਰੀ ਪਾ ਕੇ ਭਾਈ ਸਾਹਿਬ ਕੇਜਰੀਵਾਲ ਸਾਹਿਬ ਮੈਨੂੰ ਤੁਸੀਂ 4 ਮਹੀਨੇ ਜੇਲ੍ਹ ਚ ਰੱਖਿਆ ਔਰ ਜਦ ਦਿਨ ਮੇਰੀ ਜ਼ਮਾਨਤ ਹੋ ਰਹੀ ਸੀ ਉਹ ਦਿਨ ਤੁਸੀਂ ਮੈਨੂੰ ਇੱਕ ਛੂਠਾ ਮੁਕੱਦਮਾ ਹੋਰ ਦਰਜ ਕਰਕੇ ਮੈਨੂੰ ਲੰਬਾ ਸਮਾਂ ਫਿਰ ਜੇਲ੍ਹ ਚ ਰੱਖਣ ਦੀ ਕੋਸ਼ਿਸ਼ ਕੀਤੀ ਲੇਕਿਨ ਉਹ ਅਕਾਲਪੁਰ ਕਵਾਈਗੁਰੂ ਬਹੁਤ ਬਿਆਨਤ ਆ ਤੇ ਮੈਂ ਆ ਗਿਆ ਬਾਹਰ ਤੇ ਹੁਣ ਤੁਸੀਂ ਉਹੀ ਗੱਲ ਦੇ ਸ਼ਿਕਾਰ ਹੋਇਓ ਬਿਲਕੁਲ ਮਨ ਲਾ ਕੇ ਕੇਜਰੀਵਾਲ ਜਦੋਂ ਜੇਲ੍ਹ ਚ ਬੈਠਾ ਹੋਊਗਾ ਅਕਸਰ ਜਦੋਂ ਬੰਦਾ ਫ੍ਰੀ ਮਾਈਂਡ ਹੈਗਾ ਉਹ ਸਾਰੀ ਜ਼ਿੰਦਗੀ ਦੀ ਰੀਲ ਉਹਦੇ ਸਾਹਮਣੇ ਘੁੰਮਦੀਆਂ ਆਏ ਕਰਕੇ ਉਹਨੂੰ ਚਿੱਤਿਆ ਆਉਂਦਾ ਹੋਣਾ ਕਿ ਯਾਰ ਮੈਂ ਤਾਂ ਜਿੱਦਾਂ ਮੇਰੇ ਨਾਲ ED ਤੇ CBI ਕਰ ਰਹੀ ਇਦੋਂ ਵੱਧ ਜ਼ੁਲਮ ਤਾਂ ਮੈਂ ਪੰਜਾਬ ਦੇ ਵਿੱਚ ਆਪਣੇ ਬਰੂਧੀਆਂ ਤੇ ਟਾਇਆ ਵਾ ਖੇਰੇ ਤੇ ਟਾਇਆ ਉਹ ਜਾਣਦਾ ਮੈਨੂੰ ਅੱਛੇ ਤਰੀਕੇ ਨਾਲ ਆ ਕੇਜਰੀਵਾਲ ਸਾਹਿਬ ਤੁਹਾਡੀ ਦਾਸਤਾਨ ਹੈ ਉਹ ਕਹਿੰਦੇ ਨਾ ਉਹੀ ਜੋ ਬੀਜੋਂਗੇ ਉਹੀ ਵੱਢੋਂਗੇ ਹੁਣ ਜਿੰਨਾ ਮਰਜੀ ਸ਼ੋਰ ਮਚਾਈ ਚੱਲੋ ਰੈਲੀਆਂ ਨਾ ਰਿਹਾਈ ਨਹੀਂ ਹੋਣੇ ਜੇ ਤੁਸੀਂ ਵਾਕਈ નિર્ਦੋਸ਼ ਹੋ ਆਪਣਾ ਪੱਖ ਰੱਖੋ ਜਾ ਕੇ ਹਾਈ ਕੋਰਟ ਵਿੱਚ ਆਪਣਾ ਪੱਖ ਰੱਖੋ ਸੁਪਰੀਮ ਕੋਰਟ ਦੇ ਵਿੱਚ ਜੇ ਤੁਹਾਡਾ ਪੱਖ ਸੱਚਾ ਹੁੰਦਾ ਤੇ ਸਿਸੋਡੀਆਂ ਤੇ ਸਤਿੰਦਰ ਜੈਨ ਇਹ 1.5 ਸਾਲ ਦੇ ਜੇਲ੍ਹ ਵਿੱਚ ਨਾ ਹੁੰਦੇ ਤੇ ਇਹਨਾਂ ਦੀਆਂ ਜ਼ਮਾਨਤਾਂ ਸੁਪਰੀਮ ਕੋਰਟ ਤੱਕ ਰਿਜੈਕਟ ਨਾ ਹੁੰਦੀਆਂ ਦੱਲ ਨਾ ਬਤਨਾ ਤੁਸੀਂ ਜੁਮਰ ਜੀ ਕਹੇ ਸਾਨੂੰ ਤੋਂ ਕੱਟੜ ਇਮਾਨਦਾਰ ਹੈ ਕੇਜਰੀਵਾਲ ਦੀ ਆਤਮਾ ਨੂੰ ਗ੍ਰਿਫਤਾਰ ਨਹੀਂ ਕਰ ਸਕਤੇ ਗ੍ਰਿਫਤਾਰਤਾ ਕੀਤਾ ਹੋਇਆ ਉਹਨਾਂ ਨੇ ਅਗੇ ਉਹਦੀ ਆਤਮਾ ਬਾਹਰ ਆ ਤੇ ਬੋਡੀ ਉਹਦੇ ਅੰਦਰ ਫਿਰਦਾ ਤੁਹਾਨੂੰ ਬਹੁਤ ਖੁਸ਼ ਹੋਣਾ ਚਾਹੀਦਾ ਕਿ ਉਹ ਬੈਠਾ ਰਾ ਉਹਨੂੰ ਰਹਿਣ ਦੇ ਅੰਦਰ ਬੈਠਾ ਤੇ ਉਹਦੀ ਆਤਮਾ ਨੂੰ ਲੈ ਕੇ ਸਾਰੇ ਦੇਸ਼ ਵਿੱਚ ਘੁੰਮੀ ਜਾਓ ਜਿਹੜੀ ਸਾਡੀ ਪਾਰਟੀ ਨੇ ਕੱਲ ਰੈਲੀ ਕੀਤੀ ਆ ਉਹ ਬੇਸਿਕਲੀ ਇੱਕ ਸੰਕੇਤਕ ਕੱਠ ਸੀਗਾ ਉਹਦੇ ਚ ਉਹਨਾਂ ਦਾ ਸਾਰੇ ਦੇਸ਼ ਦੀ ਆਪੋਜੀਸ਼ਨ ਇਕੱਠੀ ਹੋਈ ਉਹ ਉਦੋਂ ਮੈਂ ਸਹਿਮਤ ਆ ਕਿ ਉਹਨਾਂ ਨੇ ਕਿਹਾ ਕਿ ਬੀਜੇਪੀ ਕਨਸਟੀਟਿਊਸ਼ਨ ਨੂੰ ਡੀਰੇਲ ਕਰ ਰਹੀ ਆ ਜਮਹੂਰੀਅਤ ਨੂੰ ਖਤਰਾ ਵਾ ਏਜੰਸੀਆਂ ਦਾ ਦੁਰਉਪਯੋਗ ਹੋ ਰਿਹਾ 100% ਪਰ ਕੇਜਰੀਵਾਲ ਤੇ ਭਗਵੰਤ ਪੂਸੀ ਦੱਸੋ ਕਿ ਤੁਸੀਂ ਪੰਜਾਬ ਪੁਲਿਸ ਦਾ ਦੁਰਉਪਯੋਗ ਕਰ ਰਹੇ ਪੰਜਾਬ ਚ ਕਿ ਨਹੀਂ ਕਰ ਰਹੇ ਉਥੇ ਇਲਜ਼ਾਮ ਲਾਇਆ ਭਗਵੰਤ ਮਹਿਸ਼ਰ ਸੁਣ ਰਿਹਾ ਸੀ ਸਾਰਾ ਮੀਡੀਆ ਖਰੀਦ ਰੱਖਾ ਹੈ ਇਹਨਾਂ ਨੇ ਉਹ ਤੁਸੀਂ ਮੀਡੀਆ ਪੰਜਾਬ ਦੇ ਵਿੱਚ ਨਹੀਂ ਖਰੀਦਿਆ ਆ ਤਾਂ ਮੈਂ ਤੁਹਾਡੇ ਜ਼ਰੀਏ ਆਪਣੇ ਫੇਸਬੁਕ ਪੇਜ ਤੋਂ ਗੱਲ ਕਰ ਰਹਾ ਮੈਨੂੰ ਤਾਂ ਕੋਈ ਮੇਨਸਟ੍ਰੀਮ ਮੀਡੀਆ ਟੀਵੀ ਅਖਬਾਰ ਕੁਥੋਂ ਵੀ ਨਹੀਂ ਕਰਦਾ ਅਸਲ ਕਹਾਣੀ ਮੇਰੇ ਦੋਸਤੋ ਭਰਾਓ ਇਹ ਆ ਇਹਨਾਂ ਨੇ ਆਪਣੇ ਨਾਲ ਬਹੁਤ ਵੈਦੇ ਖਿਲਾਫੀ ਕੀਤੀ ਹੁਣ ਸਮਾਂ ਆ ਗਿਆ ਲੋਕ ਸਭਾ ਦਾ ਜਿਆਪਾਇਨਾ ਤੋਂ ਹਸਾਬ ਜੁਦ ਲੈਣਾ ਲੇਕਿਨ ਤਾਜ਼ੀ ਗੱਲ ਜਿਹੜੀ ਆ ਨੋਟੀਫਿਕੇਸ਼ਨ ਮੰਡੀ ਬੋਰਡ ਦੇ ਕਿਸਾਨਾਂ ਦੇ ਅਧਿਕਾਰਾਂ ਦੇ ਉੱਤੇ ਸਿੱਧਾ ਡਾਕਾ ਡਾਇਰੈਕਟ ਅਟੈਕ ਔਰ ਇਹਦੇ ਨਾਲ ਹੌਲੀ-ਹੌਲੀ ਕਾਰਪੋਰੇਟ ਦੀ ਐਂਟਰੀ ਹੋਵੇਗੀ ਅੱਜ ਉਹ ਐਮਐਸਪੀ ਦੇ ਖਰੀਦਣਗੇ ਜਦੋਂ ਉਹਨਾਂ ਨੇ ਸਾਰਾ ਕੁਝ ਕੰਟਰੋਲ ਕਰ ਲਿਆ ਮਾਰਕੀਟ ਫਿਰ ਤੁਹਾਨੂੰ ਉਹ ਐਮਐਸਪੀ ਤੋਂ 500 ਰੁਪਿਆ ਥੱਲੇ ਦੇ ਦੇਣ ਤੇ 400 ਰੁਪਿਆ ਥੱਲੇ ਦੇ ਦੇਣ ਕਿਉਂਕਿ ਉਹਨਾਂ ਨੇ ਹੀ ਮਾਰਕੀਟ ਰੇਟ ਨੂੰ طے ਕਰਨਾ ਹੈ ਮੈਂ ਉਮੀਦ ਕਰਦਾ ਕਿ ਤੁਸੀਂ ਮੇਰੀ ਗੱਲ ਨੂੰ ਸਮਝੋਗੇ ਔਰ ਜਿਹੜੇ ਅੰਧ ਭਗਤ ਨੇ ਉਹਨਾਂ ਨੂੰ ਕਹੋ ਤੁਹਾਡੀ ਵਾਰੀ ਕਦੇ ਨਹੀਂ ਆਉਣੀ ਤੁਸੀਂ ਦਰਿਆ ਚੱਕਣ ਜੋਗੇ ਵਸਤੇ ਫੜਨ ਜੋਗੇ ਤੁਹਾਨੂੰ ਰੱਖਿਆ ਕੇਜਰੀਵਾਲ ਨੇ ਤੁਹਾਨੂੰ ਗੁਲਾਮ ਬਣਾਇਆ ਹੋਇਆ ਉਹਨਾਂ ਨੇ ਅੱਖਾਂ ਖੋਲੋ ਔਰ ਕਨਵੇਂ ਬੰਦੂਆ ਮਜ਼ਦੂਰਾਂ ਨੂੰ ਮੇਰੀ ਅਪੀਲ ਆ ਜਾਗੋ ਹਲੇ ਵੀ ਜਾਗ ਜੇ ਤੁਹਾਨੂੰ ਲੋਕੀ ਸ਼ਾਇਦ ਮਾਫ ਕਰ ਦੰਗੇ ਇੱਕ ਤੁਹਾਡੇ ਚੋਂ ਗੈਰਤਮੰਦ ਕੁਮਰ ਵਿਜੇ ਪ੍ਰਤਾਪ ਉਹ ਤੋਂ ਸਿੱਖੋ ਉਹ ਗੈਰ ਸਿੱਖਿਆ ਫਿਰ ਵੀ ਪੰਜਾਬ ਦੀ ਗੱਲ ਕਰਦਾ ਤੁਸੀਂ ਕਿਸੇ ਇਸ਼ੂ ਤੇ ਨਹੀਂ ਬੋਲੇ ਪੰਜਾਬ ਜਦੋਂ ਤੁਹਾਡਾ ਚੱਕਿਆ ਗਿਆ ਕੇਜਰੀ ਤੇ ਨੱਠੇ ਗੇ ਲਟਦੇ ਸੜਕਾਂ ਦੇ ਉੱਤੇ ਉਹਦੇ ਪਿੱਛੇ ਤੇ ਪੰਜਾਬ ਚ ਲੋਕਾਂ ਨੂੰ ਬੱਕਰੀਆਂ ਵਾਂਗੂ ਭੇਡਾਂ ਵਾਂਗੂ ਤੁਸੀਂ ਬੱਸਾਂ ਚ ਧੋਕੇ ਉੱਥੇ ਰੈਲੀ ਕੀਤੀ ਆ ਜਿਹੜੀ ਕੋਈ ਖਾਸ ਇੰਪ੍ਰੈਸਿਵ ਰੈਲੀ ਨਹੀਂ ਸੀਗੀ ਸੋ ਇਹ ਮੇਰੀਆਂ ਬੇਨਤੀਆਂ ਹਨ ਲੇਕਿਨ ਆ ਜਿਹੜੀ ਨੋਟੀਫਿਕੇਸ਼ਨ ਹੈ ਇਹਨੂੰ ਕੰਡੈਮ ਕਰ ਦੇ ਇਹਨੂੰ ਭਗਵੰਤ ਤੁਰੰਤ ਵਾਪਸ ਲੈ ਸਾਈਲੋਸ ਦਾ ਪਿੱਛਾ ਛੱਡ ਅਡਾਨੀਆਂ ਦਾ ਪਿੱਛਾ ਛੱਡ ਤੇ ਸਾਡੀਆਂ ਜਿਹੜਾ ਪੁਰਾਣਾ ਮੰਡੀਕਰਨ ਸਿਸਟਮ ਪ੍ਰਚਲਿਤ ਹੈ ਜਿੱਦੇ ਚ ਆੜਤੀਏ ਵੀ ਖਾਂਦੇ ਨੇ ਲੇਬਰ ਵੀ ਖਾਂਦੀ ਆ ਪੱਲੇਦਾਰ ਵੀ ਖਾਂਦੇ ਨੇ ਪੈਸੇ ਕਮਾਉਂਦੇ ਨੇ ਟਰੱਕ ਆਪਰੇਟਰਸ ਪੈਸੇ ਕਮਾਉਂਦੇ ਨੇ ਜਿਹੜੇ ਤੁਸੀਂ ਟੈਂਡਰ ਦਿੰਨੇ ਹੋ ਛੋਟੇ ਟਰੱਕ ਕਿਰਪਾ ਕਰਕੇ ਇਹਨਾਂ ਤੇ ਜ਼ੁਲਮ ਨਾ ਟਾਓ ਇਹਨਾਂ ਨੂੰ ਬਖਸ਼ੋ ਇਹ ਪੰਜਾਬ ਦੇ ਲੋਕਾਂ ਨੂੰ ਅੱਛੇ ਤਰੀਕੇ ਨਾਲ ਆਪਣੀ ਮਿਹਨਤ ਦੀ ਕਮਾਈ ਦੀ ਰੋਟੀ ਖਾ ਲੈਣ